SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਤੁਹਾਡਾ ਹਰ ਰੋਜ਼ ਦੀ ਤਰ੍ਹਾਂ ਹੀ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ Gurmit Ram Rahim ਦੀ ਗੱਲ ਕਰਦੇ ਹਾਂ ਜੀ। ਇੱਕ ਵਾਰ ਫੇਰ ਤੋਂ ਇੱਕੀ ਦਿਨਾਂ ਦੇ ਲਈ ਜੇਲ੍ਹ ਤੋਂ ਬਾਹਰ ਆ ਗਿਆ Gurmit Ram Rahim.
ਹਰਮਨ ਜੀ, ਮੈਨੂੰ ਨਾ ਇਉਂ ਲੱਗਦਾ ਜੀ ਨਾ ਹੁਣ ਇਹ ਖਬਰ ਖਤਮ ਹੋਣ ਲੱਗ ਜਾਣੀ ਆ, ਕਿਉਂਕਿ Gurmit Ram Rahim ਤਾਂ ਰਹਿੰਦਾ ਹੀ ਬਾਹਰ ਆ, ਅੰਦਰ ਤਾਂ ਜਾਂਦਾ ਹੀ ਨਹੀਂ। ਜੇ ਅੰਦਰ ਜਾਂਦਾ ਤੇ ਉਸ ਤੋਂ ਪਹਿਲਾਂ ਬਾਹਰ ਆ ਜਾਂਦਾ। ਤੁਸੀਂ ਦੇਖੋ ਵੀ ਬਾਨਵੇਂ ਦਿਨਾਂ ਦੇ ਵਿੱਚ ਇਕਵੰਜਾ ਦਿਨ ਬਾਹਰ ਰਹਿਣਾ, ਕਿਉਂਕਿ ਹੁਣ ਵੀ ਉਹ ਇੱਕੀ ਦਿਨ ਲਈ ਬਾਹਰ ਆਇਆ ਤੇ ਇਸ ਤੋਂ ਪਹਿਲਾਂ ਜਨਵਰੀ ਮਹੀਨੇ ਦੇ ਵਿੱਚ ਤੀਹ ਦਿਨ ਬਾਹਰ ਰਹਿ ਕੇ ਗਿਆ। ਮਤਲਬ ਇਹ ਹੈ ਵੀ ਬਾਨਵੇਂ ਦਿਨ ਦੇ ਵਿੱਚ ਤੇ ਬੰਦੇ ਨੇ ਇਕਵੰਜਾ ਦਿਨ ਬਾਹਰ ਰਹਿਣਾ, ਤੇ ਭਾਈ ਇਹ ਕਿਹੜੀ ਜੇਲ੍ਹ ਆ ਤੇ ਕਿਹੜੇ ਇੱਕ ਪ੍ਰਬੰਧ ਹੈਗੇ ਆ, ਇਹਦੇ ਉੱਤੇ ਲੋਕਾਂ ਨੂੰ ਸੋਚਣਾ ਵਿਚਾਰਨਾ ਬਣਦਾ। ਚਲੋ ਲੋਕ ਵੀ ਕੀ ਕਰਨਗੇ, ਲੋਕ ਤਾਂ ਚਲੋ ਚਰਚਾ ਚੁਰਚਾ ਕਰਕੇ ਹਟ ਜਾਣਗੇ, ਕਿਸੇ ਹੋਰ ਖਬਰ ਦੇ ਪਿੱਛੇ ਪੈ ਜਾਣਗੇ। ਪਰ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਆ ਕਿ ਕੀ ਹਰਿਆਣੇ ਦੀਆਂ ਜਿੰਨੀਆਂ ਵੀ ਜੇਲ੍ਹਾਂ, ਉਹਨਾਂ ਵਿੱਚ ਬਾਕੀ ਕੈਦੀਆਂ ਨੂੰ ਵੀ ਇਸ ਤਰੀਕੇ ਦੇ ਨਾਲ ਬਾਨਵੇਂ ਦਿਨਾਂ ਦੇ ਵਿੱਚ ਇਕਵੰਜਾ ਇਕਵੰਜਾ ਦਿਨ ਘਰ ਜਾਣ ਦਾ ਮੌਕਾ ਮਿਲਦਾ। ਉਹਨਾਂ ਨੂੰ ਚੰਗੇ ਆਚਰਣ ਦੇ ਕਰਕੇ ਇਹੋ ਜਿਹੇ ਫਾਇਦੇ ਮਿਲਦੇ ਆ। ਉਹਨਾਂ ਦੇ ਲਈ ਵੀ ਚੰਗੇ ਆਚਰਣ ਦੀ ਪਰਿਭਾਸ਼ਾ ਇਹੀ ਆ। ਚੰਗਾ ਆਚਰਣ ਕੀ ਹੁੰਦਾ, ਜਾਂ ਜੇ ਤਾਂ ਸਾਰਿਆਂ ਨੂੰ ਸਹੂਲਤਾਂ ਮਿਲਦੀਆਂ ਫਿਰ ਤਾਂ ਗੱਲ ਵੱਖਰੀ ਆ, ਪਰ ਜੇ ਇੱਕ ਵਿਅਕਤੀ ਵਿਸ਼ੇਸ਼ ਲਈ ਆ ਤਾਂ ਇਹ ਬੜੀ ਅਚੰਭੇ ਵਾਲੀ ਗੱਲ ਆ। ਸੋ ਇੱਕੀ ਦਿਨ ਦੇ ਲਈ Gurmit Ram Rahim ਜੇਲ੍ਹ ਦੇ ਵਿੱਚੋਂ ਫੇਰ ਬਾਹਰ ਆ ਗਿਆ। ਉਹ ਜਨਵਰੀ ਮਹੀਨੇ ਵਿੱਚ ਤੀਹ ਦਿਨ ਦੇ ਲਈ ਬਾਹਰ ਆਇਆ ਸੀ। ਹੁਣ ਉਹਨੇ ਕਹਿੰਦੇ ਜੀ ਡੇਰੇ ਦੇ ਸਥਾਪਨਾ ਦਿਵਸ ਦੇ ਵਿੱਚ ਹਿੱਸਾ ਲੈਣਾ, ਉਹਦੇ ਕੋਲੇ ਕਹਿੰਦੇ ਜੀ ਕਿ ਬਹੁਤ ਸਾਰੇ ਕੰਮ ਹੈਗੇ ਆ। ਉਹਨੇ ਆ ਕੇ ਜੀ ਇੱਥੇ ਜੇਲ੍ਹ ਦੇ ਵਿੱਚੋਂ ਬਾਹਰ ਤੇ ਆਉਣ ਸਾਰ ਉਹਨੇ ਵੀਡੀਓ ਸੁਨੇਹਾ ਜਾਰੀ ਕੀਤਾ ਆਪਦੇ ਭਗਤਾਂ ਦੇ ਲਈ ਕਿ ਭਾਈ ਤੁਸੀਂ ਡੇਰੇ ਸਿਰਸੇ ਦੇ ਵਿੱਚ ਨਹੀਂ ਪਹੁੰਚਣਾ, ਤੁਸੀਂ ਜਿਹੜੀ ਵੀ ਗੱਲ ਕਰਨੀ ਆ ਉਹ ਆਪਣੇ ਨੇੜਲੇ ਪ੍ਰਬੰਧਕਾਂ ਦੇ ਨਾਲ ਇੰਚਾਰਜ ਨਾਲ ਕਰ ਸਕਦੇ ਆ। ਜਿਹੋ ਜਿਹਾ ਵੀ ਕੋਈ ਪ੍ਰੋਗਰਾਮ ਲਿਖਿਆ ਜਾਊਗਾ ਆਪ ਜੀ ਨੂੰ ਦੱਸ ਦਿੱਤਾ ਜਾਊਗਾ, ਪਰ ਤੁਸੀਂ ਹਾਲੇ ਇੱਦਾਂ ਨਹੀਂ ਆਉਣਾ ਇੱਥੇ। ਪਰ ਉਹ ਸਿਰਸੇ ਵਾਲੇ ਡੇਰੇ ਦੇ ਵਿੱਚ ਆ, ਇੱਕੀ ਦਿਨਾਂ ਬਾਅਦ ਉਹਨੇ ਵਾਪਸ ਚਲੇ ਜਾਣਾ। ਉਸ ਤੋਂ ਬਾਅਦ ਮੇਰਾ ਖਿਆਲ ਆ ਵੀ ਮਹੀਨੇ ਦੋ ਨਹੀਂ ਪੈਣੇ ਉਹਨੇ ਫੇਰ ਬਾਹਰ ਆ ਜਾਣਾ। ਇਹ ਸਿਸਟਮ ਹੀ ਇਹੋ ਜਿਹਾ ਬਣਿਆ ਹੋਇਆ। ਤੁਸੀਂ ਦੇਖੋ ਵੀ ਉਹਦੇ ਬਾਹਰ ਆਉਣ ਦੀ ਖਬਰ ਹੁਣ ਨਾ ਬਿਲਕੁਲ ਬੇਹੀ ਜਿਹੀ ਹੋ ਗਈ ਆ। ਉਹਦੇ ਬਾਹਰ ਆਉਣ ਦੀ ਖਬਰ ਦੇ ਵਿੱਚ ਕੋਈ ਇੱਦਾਂ ਦਾ ਕੋਈ ਜਲਵਾ ਨਹੀਂ ਰਹਿ ਗਿਆ। ਹੁਣ ਲੋਕ ਵੀ ਇਹ ਗੱਲ ਕਰਨੋਂ ਹਟ ਗਏ, ਲੋਕਾਂ ਨੇ ਯਾਰ ਉਹਨੇ ਰਹਿਣਾ ਹੀ ਬਾਹਰ, ਆਪਾਂ ਕੀ ਲੈਣਾ ਹੁਣ ਇਸ ਗੱਲ ਤੋਂ, ਦਫਾ ਮਾਰੋ। ਇਹ ਆ ਗੱਲ ਹੁਣ। ਹੁਣ ਬਾਕੀ ਜਿਹੜੇ ਪੈਰੋਕਾਰ ਆ ਉਹ ਖੁਸ਼ ਆ, ਪਰ Gurmit Ram Rahim ਜੇਲ੍ਹ ਦੇ ਵਿੱਚੋਂ ਫੇਰ ਬਾਹਰ ਆ ਜੀ।
ਤੁਹਾਡੀ ਗੱਲ ਸੌ ਫੀਸਦੀ ਸਹੀ ਹੈ ਟਹਿਣਾ ਸਾਹਿਬ, ਪਰ ਗੱਲ ਇਹ ਹੈ ਵੀ ਕਾਨੂੰਨ ਕਿੱਥੇ ਹੈ? ਸਾਰੇ ਪਾਸੇ ਰੌਲਾ ਹਰ ਵਾਰ ਪੈਂਦਾ ਹੈ, ਹਰ ਕੋਈ ਸ਼੍ਰੋਮਣੀ ਕਮੇਟੀ ਵੀ ਹਰ ਵਾਰ ਰੌਲਾ ਪਾਉਂਦੀ ਹੈ। ਇਹਦਾ ਮਤਲਬ ਕਿਸੇ ਨੂੰ ਕੋਈ ਅਸਰ ਹੀ ਨਹੀਂ ਹੈ ਇਹਨਾਂ ਗੱਲਾਂ ਦਾ, ਤੇ ਹਰ ਵਾਰੀ ਉਹੀ ਹੁੰਦਾ ਜੋ ਹੁੰਦਾ ਆਇਆ ਹੁਣ ਤਾਈਂ।
ਹਾਂ ਬਿਲਕੁਲ ਜੀ, ਤੁਹਾਡੇ ਸਾਹਮਣੇ ਹੀ ਆ, ਜਿੰਨੇ ਵੀ ਡੇਰਿਆਂ ਵਾਲੇ ਆ ਵੱਖ-ਵੱਖ ਵਿਵਾਦਾਂ ਦੇ ਵਿੱਚ ਫਸੇ, ਉਹਨਾਂ ਦੇ ਵਿੱਚੋਂ ਬਹੁਤਿਆਂ ਦੇ ਉੱਤੇ ਇੱਕੋ ਜਿਹੇ ਦੋਸ਼ ਲੱਗੇ ਆ। ਦੋਸ਼ ਉਹਨਾਂ ਦੇ ਉੱਤੇ ਕੀ ਲੱਗਦੇ ਆ? ਔਰਤਬਾਜ਼ੀ ਵਾਲੇ, ਕੋਈ ਸ਼ੋਸ਼ਣ ਕਰਨ ਵਾਲੇ, ਇਹੀ ਦੋਸ਼ ਲੱਗਦੇ ਆ। ਤੇ ਤੁਸੀਂ ਦੇਖੋ ਵੀ ਬਹੁ ਗਿਣਤੀ ਦੇ ਨਾਲ ਹਾਲਾਤ ਵੀ ਇੱਕੋ ਜਿਹੇ ਆ, ਦੋਸ਼ ਵੀ ਇੱਕੋ ਜਿਹੇ ਆ, ਡੇਰੇ ਵੀ ਚੱਲਦੇ ਆ। ਆ ਪਾਦਰੀ ਬਜਿੰਦਰ ਦੀ ਗੱਲ ਕਰ ਲਓ, ਤੁਸੀਂ ਰਾਮਪਾਲ ਦੀ ਗੱਲ ਕਰ ਲਓ, ਤੁਸੀਂ ਆਸਾ ਰਾਮ ਦੀ ਗੱਲ ਕਰ ਲਓ, ਨਰੈਣ ਸਾਈਂ ਦੀ ਗੱਲ ਕਰ ਲਓ, ਗੁਰਮੀਤ ਰਾਮ ਦੀ ਗੱਲ ਕਰ ਲਓ। ਇਹ ਭਰੋਸਾ ਲੋਕਾਂ ਦਾ ਜਿੱਤ ਕੇ ਭਰੋਸਾ ਤੋੜਨ ਵਾਲੇ ਜਿਹੜੇ ਲੋਕ ਆ ਤੇ ਬਾਅਦ ਵਿੱਚ ਸਰਕਾਰਾਂ ਇਹਨਾਂ ਦੇ ਉੱਤੇ ਮਿਹਰਬਾਨ ਹੁੰਦੀਆਂ। ਸੋ ਇਹ ਬੜੀ ਅਚੰਭੇ ਵਾਲੀ ਗੱਲ ਆ, ਪਤਾ ਨਹੀਂ ਇਸ ਮਸਲੇ ਦੇ ਵਿੱਚ ਹੋਰ ਕੀ ਕੀ ਮੋੜ ਆਉਣੇ ਆ। ਪਰ ਮੈਂ ਸੱਚੀ ਮੁੱਚੀ ਬੜਾ ਹੈਰਾਨ ਆ ਵੀ ਬੰਦੇ ਦੀਆਂ ਖਬਰਾਂ ਜਿਹੜੀਆਂ ਉਹ ਇਹੀ ਆਉਂਦੀਆਂ, ਬਾਹਰ ਆ ਗਏ, ਬਾਹਰ ਆ ਗਏ, ਭਗਤਾਂ ਨੂੰ ਸੰਬੋਧਨ ਕੀਤਾ ਆਨਲਾਈਨ, ਵੀ ਕੀ ਬਾਕੀ ਜਿਨ੍ਹਾਂ ਦੇ ਉੱਤੇ ਦੋਸ਼ ਹੈਗੇ ਆ, ਵੀ ਜਿਨ੍ਹਾਂ ਨੇ ਕੋਈ ਜਬਰ ਜਨਾਹ ਕੀਤੇ ਆ, ਜਿਨ੍ਹਾਂ ਨੂੰ ਵੀਹ ਵੀਹ ਸਾਲ ਦੀ ਕੈਦ ਹੋਈ ਆ, ਜਿਨ੍ਹਾਂ ਦੇ ਉੱਤੇ ਕਤਲ ਦੇ ਦੋਸ਼ ਹੈਗੇ ਆ, ਇੱਦਾਂ ਬਾਹਰ ਮੈਂ ਤਾਂ ਕਦੇ ਕੋਈ ਆਉਂਦਾ ਵੇਖਿਆ ਨਹੀਂ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਤੁਸੀਂ ਪਾਦਰੀ ਬਜਿੰਦਰ ਦੀ ਗੱਲ ਕੀਤੀ, ਉਹਨੂੰ ਸਜ਼ਾ ਦਿਵਾਉਣ ਵਾਲੀ ਕੁੜੀ ਨੂੰ ਵੀ ਕਹਿੰਦੇ ਕਿ ਹੁਣ ਬਹੁਤ ਸਾਰੀਆਂ ਧਮਕੀਆਂ ਮਿਲ ਰਹੀਆਂ ਨੇ ਜੀ।
ਹਾਂ ਬਿਲਕੁਲ ਜੀ ਬਿਲਕੁਲ, ਗੱਲ ਇਹ ਆ ਕਿ ਜਿਹੜੇ ਨਾ ਪਾਦਰੀ ਬਜਿੰਦਰ ਸਿੰਘ ਆ, ਜਿਹਨੂੰ ਕਿ ਹੁਣ ਆਪਾਂ ਜਾਣਦੇ ਕਿ ਉਮਰ ਭਰ ਦੀ ਕੈਦ ਹੋਈ ਆ, ਉਹ ਵੀ ਜਬਰ ਜਨਾਹ ਦੇ ਮਾਮਲੇ ਦੇ ਵਿੱਚ ਹੀ, ਤੇ ਉਹ ਔਰਤ ਜਿਹਨੇ ਕਿ ਦੋਸ਼ ਲਾਏ ਸੀ ਵੀ ਭਾਈ ਮੇਰੇ ਨਾਲ ਸ਼ੋਸ਼ਣ ਕੀਤਾ, ਜਿਹਦੇ ਇਹ ਦੋਸ਼ਾਂ ਦੇ ਆਧਾਰ ਦੇ ਉੱਤੇ ਪਾਦਰੀ ਬਜਿੰਦਰ ਨੂੰ ਸਜ਼ਾ ਮਿਲੀ ਆ, ਉਸ ਔਰਤ ਨੇ ਪਤਾ ਲੱਗਾ ਵੀ ਥਾਣੇ ਦੇ ਵਿੱਚ ਜਾ ਕੇ ਤੇ ਰਿਪੋਰਟ ਲਿਖਵਾਈ ਆ, ਪਰਚਾ ਦਰਜ ਕੀਤਾ ਪੁਲਿਸ ਨੇ। ਉਹਨੇ ਛੇ ਲੋਕਾਂ ਦੇ ਨਾਲ ਦੀ ਗੱਲ ਬਾਈ ਨੇਮ ਵੀ ਕਹੀ ਆ ਵੀ ਆਹ ਆਹ ਲੋਕ ਭਾਈ ਏਦਾਂ ਵਧੀਕੀ ਕਰ ਰਹੇ ਆ। ਉਹਨੇ ਇਹ ਗੱਲ ਕਹੀ ਆ ਕਿ ਮੇਰੇ ਮੇਰੀ ਪਛਾਣ ਉਜਾਗਰ ਕੀਤੀ ਜਾ ਰਹੀ ਹੈ, ਮੇਰੇ ਘਰ ਦਾ ਪਤਾ ਸੋਸ਼ਲ ਮੀਡੀਆ ਤੇ ਪਾਇਆ ਜਾ ਰਿਹਾ, ਇਹ ਜਿਹੜੇ ਹੈਗੇ ਨੇ ਪਾਸਟਰ ਦੇ ਪੈਰੋਕਾਰ ਉਹ ਮੈਨੂੰ ਬਦਨਾਮ ਕਰ ਰਹੇ ਆ, ਉਹਨਾਂ ਦੇ ਵੱਲੋਂ ਮੈਨੂੰ ਬਦਨਾਮ ਕਰਨ ਦੀ ਕਸਰ ਕੋਈ ਨਹੀਂ ਬਾਕੀ ਛੱਡੀ ਜਾਂਦੀ, ਉਹ ਮੈਨੂੰ ਧਮਕੀਆਂ ਦੇ ਰਹੇ ਆ, ਮੇਰੇ ਪਰਿਵਾਰਕ ਮੈਂਬਰਾਂ ਨੂੰ ਵੀ ਧਮਕੀਆਂ ਦੇ ਰਹੇ ਆ। ਸੋ ਉਹਨੇ ਇਹ ਗੱਲ ਕਹੀ ਆ। ਤੇ ਆਪਾਂ ਜਾਣਦੇ ਵੀ ਆਪਾਂ ਜਦੋਂ ਵੀ ਇਸ ਔਰਤ ਨੂੰ ਵੇਖਿਆ, ਉਹਨੂੰ ਮੂੰਹ ਬੰਨੇ ਵਿੱਚ, ਮੂੰਹ ਢੱਕੇ ਦੇ ਵਿੱਚ ਵੇਖਿਆ, ਪਰ ਹੁਣ ਭਾਈ ਆਹ ਜਾਣਕਾਰੀਆਂ ਆਉਣ ਲੱਗ ਪਈਆਂ ਇਹ ਭਾਈ ਆਹ ਤਾਂ ਉਹਨੂੰ ਧਮਕੀਆਂ ਮਿਲ ਰਹੀਆਂ। ਸੋ ਪੁਲਿਸ ਇਸ ਮਾਮਲੇ ਦੀ ਹੁਣ ਪੜਤਾਲ ਕਰੂਗੀ। ਇਹ ਲੋਕ ਆ ਜਿਹੜੇ ਇਹਨਾਂ ਦੇ ਉੱਤੇ ਕੋਈ ਸ਼ਾਇਦ ਸ਼ਿਕੰਜਾ ਵੀ ਕੱਸਿਆ ਜਾਵੇ, ਪਰ ਇਹ ਆਪਣੇ ਆਪ ਦੇ ਵਿੱਚ ਬੜੀ ਮਾੜੀ ਗੱਲ ਆ ਵੀ ਭਾਈ ਅਦਾਲਤ ਨੇ ਸਜ਼ਾ ਸੁਣਾਈ ਆ ਤੇ ਪੈਰੋਕਾਰਾਂ ਦੇ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ।
ਜੀ ਬਿਲਕੁਲ। ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ Amritpal Singh ਦੀ ਗੱਲ ਕਰਦੇ ਹਾਂ ਜੀ। Amritpal Singh ਦਾ ਸਾਥੀ ਪਪਲਪ੍ਰੀਤ ਸਿੰਘ ਕਹਿੰਦੇ ਕਿ ਹੁਣ ਉਹਨੂੰ Punjab ਲਿਆਂਦਾ ਜਾਏਗਾ ਜੀ।
ਹਾਂ ਬਿਲਕੁਲ ਜੀ, ਪਪਲਪ੍ਰੀਤ ਸਿੰਘ Amritpal Singh ਦੇ ਸਾਥੀਆਂ ਦੇ ਵਿੱਚੋਂ ਇੱਕ ਆ ਤੇ ਉਹਨੂੰ ਜੀ ਹੁਣ ਪਤਾ ਲੱਗਾ ਜੀ ਕਿ ਵਾਪਸ Punjab ਦੇ ਵਿੱਚ ਲਿਆਂਦਾ ਜਾ ਰਿਹਾ। ਤੇ ਇਸ ਤੋਂ ਪਹਿਲਾਂ ਵੀ ਆਪਾਂ ਜਾਣਦੇ ਹਾਂ ਕਿ ਜਿਹੜੇ ਬਾਕੀ ਉਹਦੇ ਸੱਤ ਸਾਥੀ ਹੋਰ Amritpal Singh ਦੇ ਤੇ ਉਹ ਬਾਹਰ ਲਿਆਂਦੇ ਗਏ ਆ, ਉਹ ਇਸ ਵੇਲੇ Punjab ਦੀਆਂ ਜੇਲ੍ਹਾਂ ਦੇ ਵਿੱਚ ਬੰਦ ਹੈਗੇ ਆ। ਸੋ ਇਹ ਵੇਰਵੇ ਸਾਹਮਣੇ ਆਏ ਆ। ਉਸ ਤੋਂ ਅਗਲੀ ਗੱਲ ਇਹ ਆ ਬੜੀ ਮਹੱਤਵਪੂਰਨ ਵੀ ਪਪਲਪ੍ਰੀਤ ਸਿੰਘ ਦੇ ਸਾਥੀ ਨੂੰ ਪੁਲਿਸ ਆ ਜਿਹੜੀ ਉਹ ਲੈਣ ਦੇ ਵਾਸਤੇ ਪਹੁੰਚ ਗਈ ਆ ਡਿਬਰੂਗੜ੍ਹ ਦੇ ਵੱਲ, ਅਸਾਮ ਦੇ ਵਿੱਚ ਪਹੁੰਚ ਚੁੱਕੀ ਆ। ਤੇ ਉੱਥੇ ਭਾਈ ਉਹਨਾਂ ਨੇ ਜਾ ਕੇ ਤੇ ਉਹਨਾਂ ਦੇ ਵੱਲੋਂ ਲੈ ਕੇ ਆਂਦਾ ਜਾਊਗਾ। ਉਹਦਾ ਕਾਰਨ ਇਹ ਆ ਵੀ ਪਪਲਪ੍ਰੀਤ ਦੀ ਵੀ ਐਨ ਐਸ ਏ ਨਹੀਂ ਵਧਾਈ ਗਈ, ਉਹਦੇ ਬਾਕੀ ਸਾਥੀ ਅੰਮ੍ਰਿਤਪਾਲ ਦੇ ਉਹਨਾਂ ਦੀ ਵੀ ਐਨ ਐਸ ਏ ਦੇ ਵਿੱਚ ਹੁਣ ਵਾਧਾ ਨਹੀਂ ਕੀਤਾ ਗਿਆ।
ਇਹਦੀ ਜਿਹੜੀ ਆਪ ਦੀ ਆ ਐਨ ਐਸ ਏ ਦੇ ਵਿੱਚ Amritpal Singh ਦੀ, ਉਹਦੇ ਵਿੱਚ ਵੀ ਨਹੀਂ ਵਾਧਾ ਕੀਤਾ ਗਿਆ। ਸੋ ਇਹ ਸਾਰੇ ਜਣੇ ਹੁਣ ਜਿਹੜੇ ਆ ਉਹ Punjab ਦੇ ਵਿੱਚ ਆ ਰਹੇ ਆ ਜਾਂ ਆਉਣਗੇ, ਤੇ ਪੱਪਲਪ੍ਰੀਤ ਨੂੰ ਵੀ ਮੇਰਾ ਖਿਆਲ ਵੀ Punjab ਦੇ ਵਿੱਚ ਲਿਆ ਕੇ ਤੇ ਅਦਾਲਤ 'ਚ ਪੇਸ਼ ਕੀਤਾ ਜਾਊਗਾ। ਉਸ ਤੋਂ ਬਾਅਦ ਸ਼ਾਇਦ ਰਿਮਾਂਡ ਵੀ ਲਿਆ ਜਾਵੇ, ਸ਼ਾਇਦ ਉਸ ਤੋਂ ਬਾਅਦ ਹਿਰਾਸਤ ਦੇ ਵਿੱਚ ਵੀ ਭੇਜ ਦਿੱਤਾ ਜਾਵੇ, ਜਿਵੇਂ ਕਿ ਇਹਨਾਂ ਦੇ ਬਾਕੀ ਸਾਥੀ ਵੱਖ-ਵੱਖ ਜੇਲ੍ਹਾਂ ਦੇ ਵਿੱਚ Punjab ਦੇ ਵਿੱਚ ਭੇਜੇ ਗਏ।
ਜੀ ਟਹਿਣਾ ਸਾਹਿਬ, ਕਹਿੰਦੇ ਬਾਬਾ ਟੇਕ ਸਿੰਘ ਧਨੌਲਾ ਹੋਰਾਂ ਨੇ ਜਥੇਦਾਰੀ ਸੰਭਾਲ ਲਈ ਹੈ ਜੀ।
ਹਾਂ ਬਿਲਕੁਲ ਜੀ, ਬਾਬਾ ਟੇਕ ਸਿੰਘ ਧਨੌਲਾ ਹੋਰਾਂ ਨੇ ਜਥੇਦਾਰੀ ਸੰਭਾਲ ਲਈ ਆ। ਇਹ ਜਾਣਕਾਰੀ ਬਿਲਕੁਲ ਕਨਫਰਮ ਹੈਗੀ ਆ। ਇਹ ਭਾਈ ਉਹਨਾਂ ਦੇ ਵੱਲੋਂ ਹੁਣ ਤੇ ਪਤਾ ਲੱਗਾ ਜੀ ਕਿ ਜਥੇਦਾਰੀ ਸੰਭਾਲ ਲਈ ਗਈ। ਬਾਬਾ ਟੇਕ ਸਿੰਘ ਧਨੌਲਾ ਜਿਹੜੇ ਪਿਛਲੇ ਦਿਨੀਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਥਾਪੇ ਗਏ ਸੀਗੇ। ਜਦੋਂ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਬਣਾਇਆ ਹੈਗਾ ਜਥੇਦਾਰ, ਉਦੋਂ ਇਹਨਾਂ ਨੂੰ ਵੀ ਬਣਾਇਆ ਸੀਗਾ, ਪਰ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਤਾਂ ਆਪਣੀ ਅਹੁਦਾ ਸੰਭਾਲ ਲਿਆ, ਉਹਨਾਂ ਨੇ ਆਪਣੀ ਡਿਊਟੀ ਸੰਭਾਲ ਲਈ, ਪਰ ਇਹਨਾਂ ਨੇ ਆਪਣਾ ਡਿਊਟੀ ਨਹੀਂ ਸੰਭਾਲੀ ਸੀ, ਕਿਉਂਕਿ ਇਹਨਾਂ ਦੀ ਜਿਹੜੀ ਤਾਜਪੋਸ਼ੀ ਆ ਉਹ ਹੁਣ ਹੋਈ ਆ। ਜਿਵੇਂ ਕੁਲਦੀਪ ਸਿੰਘ ਗੜਗੱਜ ਦੀ ਤੜਕੇ ਤੜਕੇ ਦਿਨ ਚੜ੍ਹਦੇ ਤੋਂ ਪਹਿਲਾਂ ਹੀ ਹੋ ਗਈ ਸੀ, ਤੇ ਉਸ ਤਰੀਕੇ ਦੇ ਨਾਲ ਚੁੱਪ ਚਪੀਤੇ ਪਰਦੇ ਦੇ ਨਾਲ ਬਾਬਾ ਟੇਕ ਸਿੰਘ ਧਨੌਲਾ ਨੂੰ ਇਸ ਵੇਲੇ ਤੇ ਉਹਨਾਂ ਨੇ ਸਰੋਪਾ ਪਾ ਕੇ ਤੇ ਉਹਨਾਂ ਨੂੰ ਜਥੇਦਾਰੀ ਸੌਂਪ ਦਿੱਤੀ ਗਈ ਹੈ। ਸੋ ਪਹਿਲਾਂ ਉਹਨਾਂ ਨੇ ਜ਼ਿੰਮੇਵਾਰੀ ਸਾਂਭੀ ਨਹੀਂ ਸੀ ਤੇ ਹੁਣ ਜ਼ਿੰਮੇਵਾਰੀ ਸਾਂਭੀ ਹੈ। ਪੰਥਕ ਜਥੇਬੰਦੀਆਂ ਦੇ ਵੱਲੋਂ ਇਹ ਗੱਲ ਕਹੀ ਗਈ ਵੀ ਚੋਰੀ ਚੋਰੀ ਸਾਰਾ ਕੁਝ ਕੀਤਾ ਜਾ ਰਿਹਾ, ਪਰ ਮੇਰਾ ਖਿਆਲ ਆ ਵੀ ਇਸ ਵੇਲੇ ਅਕਾਲੀ ਦਲ ਨੂੰ ਵੀ, ਸ਼੍ਰੋਮਣੀ ਕਮੇਟੀ ਨੂੰ ਵੀ ਪਤਾ ਵੀ ਭਾਈ ਜੇਕਰ ਇਸ ਗੱਲ ਦਾ ਬਾਹਰ ਭਿਣਕ ਨਿਕਲੂਗੀ ਤਾਂ ਵਿਰੋਧ ਕਰਨ ਵਾਲਿਆਂ ਨੇ ਤੇ ਆ ਕੇ ਵਿਰੋਧ ਪ੍ਰਦਰਸ਼ਨ ਸ਼ੁਰੂ ਕਰ ਦੇਣਾ ਵੀ ਭਾਈ ਅਸੀਂ ਜਥੇਦਾਰ ਮੰਨਦੇ ਹੀ ਨਹੀਂ। ਕਿਉਂਕਿ ਸਾਡੇ ਇੱਥੇ ਸਮੱਸਿਆ ਇਹ ਵੀ ਚੱਲਦੀ ਹੈ ਨਾ ਅੱਜ ਕੱਲ੍ਹ ਸਿੱਖ ਕੌਮ ਦੇ ਵਿੱਚ ਵੀ ਭਾਈ ਅਸੀਂ ਜਥੇਦਾਰ ਨੂੰ ਜਥੇਦਾਰ ਨਹੀਂ ਮੰਨਣਾ, ਜਿਹੜਾ ਜਥੇਦਾਰ ਨਹੀਂ ਹੈਗਾ ਉਹਨੂੰ ਜਥੇਦਾਰ ਮੰਨਣਾ, ਜਿਹੜਾ ਹੈਗਾ ਉਹਨੂੰ ਆਪਾਂ ਮੰਨਣਾ ਨਹੀਂ, ਤੇ ਜਿਹਨੂੰ ਆਪਾਂ ਮੰਨਦੇ ਹਾਂ ਜੇ ਉਹਨੂੰ ਲਾ ਦਿੱਤਾ ਜਾਵੇ ਫਿਰ ਉਹਨੂੰ ਵੀ ਨਹੀਂ ਮੰਨਣਾ। ਸੋ ਇਹ ਸਾਡੀਆਂ ਸਮੱਸਿਆਵਾਂ ਚੱਲਦੀਆਂ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ। ਖੈਰ ਉਧਰ ਕਰਨਲ ਬਾਠ ਦਾ ਮਾਮਲਾ, ਉਹਦੇ ਵਿੱਚ ਕਹਿੰਦੇ ਚੰਡੀਗੜ੍ਹ ਪੁਲਿਸ ਨੇ ਐਸ I T ਬਣਾ ਦਿੱਤੀ ਹੈ ਜੀ ਹੁਣ।
ਹਾਂ ਬਿਲਕੁਲ ਜੀ, ਕਰਨਲ ਆਪਾਂ ਜਾਣਦੇ ਕਿ ਬਾਠ ਬਾਰੇ ਤੇ ਬੜੀਆਂ ਖਬਰਾਂ ਆਈਆਂ, ਕਰਨਲ ਬਾਠ ਤੇ ਉਹਦੇ ਪੁੱਤ ਦੇ ਉੱਤੇ ਜਿਹੜਾ ਆਪਾਂ ਜਾਣਦੇ ਕਿ ਹਮਲਾ ਹੋਇਆ ਸੀਗਾ, ਉਹਦੇ ਬਾਬਤ ਬਹੁਤ ਸਾਰੀਆਂ ਖਬਰਾਂ ਤਾਂ ਚਲੋ ਆਈਆਂ, ਪਰ ਇਹਦੇ ਵਿੱਚ ਇੱਕ ਹੋਰ ਜਾਣਕਾਰੀ ਹੈਗੀ ਆ ਵੀ ਕਰਨਲ ਬਾਠ ਦੀ ਧਰਮ ਪਤਨੀ ਜਸਵਿੰਦਰ ਕੌਰ ਬਾਠ ਦੇ ਵੱਲੋਂ ਅੱਜ ਇਹ ਗੱਲ ਕਹੀ ਗਈ ਆ ਕਿ ਭਾਈ ਮੈਂ ਅਦਾਲਤ ਦੀ ਪ੍ਰਕਿਰਿਆ ਤੋਂ ਖੁਸ਼ ਆ। ਪਿਛਲੇ ਦਿਨੀਂ ਅਦਾਲਤ ਨੇ ਇਹ ਗੱਲ ਕਹੀ ਸੀ ਕਿ Punjab ਪੁਲਿਸ ਦੀ ਐਸ I T ਅਸੀਂ ਰੱਦ ਕਰਦੇ ਹਾਂ ਕਿ ਚੰਡੀਗੜ੍ਹ ਦੀ ਪੁਲਿਸ ਦੇ ਉੱਤੇ ਆਧਾਰਿਤ ਇੱਕ ਐਸ I T ਬਣਾਈ ਜਾਵੇ। ਉਹ ਐਸ I T ਦੇ ਵਿੱਚ ਇੱਕ ਵੀ ਪੁਲਿਸ ਮੁਲਾਜ਼ਮ Punjab ਦਾ ਨਹੀਂ ਹੋਣਾ ਚਾਹੀਦਾ। ਹਾਂ, Punjab ਦੀ ਪੁਲਿਸ ਚੰਡੀਗੜ੍ਹ ਦੀ ਐਸ I team ਨੂੰ ਸਹਿਯੋਗ ਦੇ ਸਕਦੀ, ਦੇਣਾ ਫਰਜ਼ ਬਣਦਾ ਉਹਦਾ। ਦੂਜੀ ਗੱਲ ਇਹ ਕਹੀ ਗਈ ਸੀ ਕਿ ਭਾਈ ਇਹ ਜਿਹੜੀ ਚਾਰ ਮਹੀਨੇ ਦੇ ਵਿੱਚ ਵਿੱਚ ਐਸ I T ਆਪਣੀ ਜ਼ਿੰਮੇਵਾਰੀ ਪੂਰੀ ਕਰੂਗੀ, ਇਹ ਆਪਣੀ ਰਿਪੋਰਟ ਅਦਾਲਤ 'ਚ ਸੌਂਪੂਗੀ, ਸਾਰੀ ਛਾਣਬੀਣ ਕਰਕੇ, ਸਾਰੀ ਇਨਵੈਸਟੀਗੇਸ਼ਨ ਕਰਕੇ। ਸੋ ਉਹ ਭਾਈ ਚੰਡੀਗੜ੍ਹ ਦੀ ਜਿਹੜੀ ਆ ਉਹ ਬਣਾ ਦਿੱਤੀ ਗਈ ਹੈ, ਐਸ I T ਬਣ ਗਈ ਹੈ ਲੰਘੇ ਕੱਲ੍ਹ। ਉਹਦੇ ਵਿੱਚ ਮਨਦੀਪ ਆ ਜਿਹੜੇ, ਉਹ ਪਤਾ ਲੱਗਾ ਜੀ ਇਸ ਐਸ I T ਦੇ ਮੁਖੀ ਬਣਾਏ ਗਏ ਆ। ਤਿੰਨ ਇਹਦੇ ਵਿੱਚ ਹੋਰ ਪੁਲਿਸ ਕਰਮਚਾਰੀ ਅਧਿਕਾਰੀ ਲਏ ਗਏ ਆ। ਚਾਰ ਮੈਂਬਰਾਂ ਦੇ ਉੱਤੇ ਆਧਾਰ ਤੇ ਐਸ I T ਆ। ਚਾਰ ਮਹੀਨੇ ਵਿੱਚ ਇਹਨੇ ਸਾਰੀ ਜਾਂਚ ਪੜਤਾਲ ਕਰਨੀ ਹੈ ਇਸ ਕੇਸ ਦੀ ਤੇ ਉਸ ਤੋਂ ਬਾਅਦ ਇਹਨਾਂ ਨੇ ਰਿਪੋਰਟ ਅਦਾਲਤ ਦੇ ਵਿੱਚ ਸੌਂਪ ਦੇਣੀ ਆ। ਕਰਨਲ ਬਾਠ ਵਾਲਾ ਮਾਮਲਾ ਇਸ ਵੇਲੇ ਠੰਡਾ ਪੈ ਗਿਆ। ਇਸ ਵੇਲੇ ਅਮਨਦੀਪ ਕੌਰ ਚਿੱਟੇ ਵਾਲੀ ਵਾਲਾ ਮਾਮਲਾ ਉੱਠ ਉੱਠਿਆ।
ਉਹਦੇ ਉੱਤੇ ਵੀ ਮਾਮਲਾ ਭਾਰੀ ਪੈਣ ਲੱਗਾ ਸੀ। ਜਿਹੜੀ jalandhar ਦੇ ਵਿੱਚ, amritsar ਦੇ ਵਿੱਚ ਗੇ ਪਰੇਡ ਹੋਣੀ ਸੀ, ਉਹ ਰੱਦ ਹੋ ਗਈ ਤੇ ਲੋਕਾਂ ਦਾ ਧਿਆਨ ਹੈਗਾ ਜੀ ਇਸ ਵੇਲੇ ਸਿਰਫ ਅਮਨਦੀਪ ਕੌਰ ਦੇ ਵੱਲ। ਇਹਦੇ ਉੱਤੇ ਵੀ ਮੁੱਦਾ ਹੁਣ ਭਾਰੀ ਪੈ ਰਿਹਾ ਵੀ Punjab ਦੇ ਵਿੱਚ ਗ੍ਰਨੇਡ ਹਮਲੇ ਹੋ ਰਹੇ ਆ। ਸੋ ਮੁੱਦੇ ਤੇ ਮੁੱਦਾ, ਮੁੱਦੇ ਤੇ ਮੁੱਦਾ, ਮੁੱਦੇ ਤੇ ਮੁੱਦਾ Punjab ਦੇ ਵਿੱਚ ਭਾਰੀ ਪੈ ਰਿਹਾ ਜੀ।
ਜੀ ਬਿਲਕੁਲ, ਇਹ ਗੱਲ ਤੁਹਾਡੀ ਸਹੀ ਹੈ ਕਿ ਲੋਕ ਪੁਰਾਣੀਆਂ ਚੀਜ਼ਾਂ ਭੁੱਲ ਜਾਂਦੇ ਨੇ, ਨਵੀਆਂ ਚੀਜ਼ਾਂ ਸਾਹਮਣੇ ਆ ਜਾਂਦੀਆਂ ਨੇ ਤੇ ਉਹਦੇ ਉੱਪਰ ਨਵੀਂ ਚਰਚਾ ਜਿਹੜੀ ਉਹ ਛਿੜ ਪੈਂਦੀ ਹੈ। ਖੈਰ, ਉਧਰ ਇੱਕ ਬੜੀ ਦੁਖਦਾਇਕ ਖਬਰ ਜਿਹੜੀ ਸਾਹਮਣੇ ਆ ਰਹੀ ਹੈ ਟਹਿਣਾ ਸਾਹਿਬ, ਕਹਿੰਦੇ ਸ਼੍ਰੋਮਣੀ ਕਮੇਟੀ ਦੇ ਖਜ਼ਾਨਚੀ ਨੇ ਨਹਿਰ 'ਚ ਛਾਲ ਮਾਰ ਦਿੱਤੀ ਹੈ ਜੀ।
ਹਾਂ ਬਿਲਕੁਲ ਜੀ, ਤਰਸੇਮ ਸਿੰਘ ਇਹਨਾਂ ਦਾ ਨਾਂ ਹੈਗਾ, ਤਰਨ ਤਾਰਨ ਦੇ ਵੱਲ ਇਹਨਾਂ ਦਾ ਪਿੰਡ ਆ ਤੇ ਇਹਨਾਂ ਦੇ ਵੱਲੋਂ ਨਹਿਰ ਦੇ ਵਿੱਚ ਛਾਲ ਮਾਰੀ ਗਈ ਆ। ਦੁੱਖ ਹੋਇਆ ਜੀ ਇਸ ਗੱਲ ਦੇ ਉੱਤੇ, ਇਹਨਾਂ ਨੇ ਨਹਿਰ ਦੇ ਵਿੱਚ ਛਾਲ ਮਾਰੀ ਆ, ਪਰ ਕਹਿੰਦੇ ਵੀ ਇਹ ਮਾਨਸਿਕ ਤੌਰ ਦੇ ਉੱਤੇ ਪਰੇਸ਼ਾਨ ਸੀਗੇ ਤੇ ਇਸ ਕਰਕੇ ਇਹਨਾਂ ਦੇ ਵੱਲੋਂ ਨਹਿਰ ਦੇ ਵਿੱਚ ਹੁਣ ਛਾਲ ਮਾਰ ਦਿੱਤੀ ਗਈ ਆ। ਇਸ ਗੱਲ ਦੇ ਤੋਂ ਦੁੱਖ ਪ੍ਰਗਟ ਕੀਤਾ ਗਿਆ ਵੀ ਭਾਈ ਪਤਾ ਨਹੀਂ ਕਿਹੜੇ ਪਰਿਵਾਰਕ ਕਾਰਨ ਹੋਣਗੇ, ਮਾਨਸਿਕ ਕਾਰਨ ਕੀ ਆ, ਕਿਸੇ ਬਾਰੇ ਕੁਝ ਕਹਿ ਤਾਂ ਸਕਦੇ ਨਹੀਂ ਅੱਜ ਕੱਲ੍ਹ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤੇ ਖਜ਼ਾਨਚੀ ਦੇ ਵੱਲੋਂ ਤੇ ਭਾਈ ਇਹ ਨਹਿਰ ਦੇ ਵਿੱਚ ਛਾਲ ਮਾਰੀ ਗਈ ਆ। ਗੋਤਾਖੋਰ ਉਹਨਾਂ ਦੀ ਲਾਸ਼ ਨੂੰ ਪਤਾ ਲੱਗਾ ਜੀ ਲੱਭ ਰਹੇ ਆ ਤੇ ਹਾਲੇ ਤੱਕ ਲਾਸ਼ ਤਾਂ ਲੱਭੀ ਨਹੀਂ ਗੀ, ਆਉਂਦੇ ਕੁਝ ਘੰਟਿਆਂ ਦਾ ਪਤਾ ਨਹੀਂ ਹੈਗਾ, ਤੇ ਪਰ ਦੁੱਖ ਹੋਇਆ ਇਸ ਗੱਲ ਦੇ ਉੱਤੇ ਵੀ ਆਹ ਕੁਝ ਹੋ ਗਿਆ।
ਜੀ ਬਿਲਕੁਲ ਟਹਿਣਾ ਸਾਹਿਬ, ਉਧਰ ਸੁਖਬੀਰ ਬਾਦਲ ਹੋਰਾਂ ਨੂੰ ਲੈ ਕੇ ਚਰਚਾਵਾਂ ਫਿਰ ਤੋਂ ਤੇਜ਼ ਹੋ ਗਈਆਂ ਨੇ ਵੀ ਆਪਾਂ ਵੀ ਖਬਰਾਂ ਦੇ ਵਿੱਚ ਇਸ ਖਬਰ ਦੀ ਸਾਂਝ ਪਾਈ ਸੀ ਕਿ ਦੁਬਾਰਾ ਤੋਂ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣ ਸਕਦੇ ਨੇ ਸ਼੍ਰੋਮਣੀ ਅਕਾਲੀ ਦਲ ਦੇ। ਸੋ ਕਿਤੇ ਸੁਖਬੀਰ ਬਾਦਲ ਹੋਰੀ ਪ੍ਰਧਾਨ ਨਾ ਬਣ ਜਾਣ, ਇਸ ਲਈ ਵਿਰੋਧੀ ਪੂਰੀ ਤਰ੍ਹਾਂ ਦੇ ਨਾਲ ਹੁਣ ਤਿਆਰ ਬਰ ਤਿਆਰ ਤਿਆਰੀ ਖਿੱਚੀ ਹੋਈ ਹੈ ਉਹਨਾਂ ਨੇ।
ਦੇਖੋ, ਜਦੋਂ ਆਪਾਂ ਸ਼ਬਦ ਵਰਤ ਲੈਂਦੇ ਨਾ ਵਿਰੋਧੀ, ਉਹ ਫਿਰ ਵਿਰੋਧੀ ਨੇ ਤਾਂ ਵਿਰੋਧ ਕਰਨਾ ਹੀ ਕਰਨਾ। ਦੇਖੋ ਉਹਦਾ ਵਿਰੋਧ ਵਾਜਬ ਵੀ ਗੈਰ ਵਾਜਬ ਲੱਗੂਗਾ, ਗੈਰ ਵਾਜਬ ਗੱਲਾਂ ਵੀ ਕਈ ਵਾਰੀ ਵਾਜਬ ਲੱਗਦੀਆਂ। ਵਿਰੋਧੀ ਦਾ ਮਤਲਬ ਵਿਰੋਧ ਕਰਨਾ। ਤੇ ਮੈਨੂੰ ਲੱਗਦਾ ਜੀ ਕਿ ਹੁਣ ਸੁਖਬੀਰ ਬਾਦਲ ਧੜੇ ਦੇ ਵੱਲੋਂ ਇਹ ਗੱਲ ਸੋਚ ਲਈ ਗਈ ਆ ਵੀ ਜਿਨ੍ਹਾਂ ਨੇ ਵਿਰੋਧ ਹੀ ਕਰਨਾ ਉਹਨਾਂ ਲਈ ਆਪਾਂ ਪਰਵਾਹ ਵੀ ਕਿਉਂ ਕਰਨੀ ਆ। ਹਾਲਾਂਕਿ ਅਸੀਂ ਚਾਹੁੰਦੇ ਵੀ ਸਿਧਾਂਤਕ ਤੌਰ ਤੇ ਸਭ ਕੁਝ ਠੀਕ ਹੋਵੇ, ਪਰ ਮੈਨੂੰ ਲੱਗਦਾ ਜੀ ਕਿ ਆਉਂਦੇ ਸਮੇਂ ਦੇ ਵਿੱਚ ਵੀ ਭਾਈ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਹੀ ਫੇਰ ਪ੍ਰਧਾਨਗੀ ਮਿਲ ਜਾਣੀ ਹੈ। ਮੈਂ ਤਾਂ ਕਹਿਣਾ ਕਿਉਂਕਿ ਚਾਰੇ ਪਾਸੇ ਮੀਡੀਆ ਦੇ ਵਿੱਚ ਵੀ ਇਹੀ ਕਨਸੋਆਂ ਕਿ ਸੁਖਬੀਰ ਸਿੰਘ ਬਾਦਲ ਦੇ ਉੱਤੇ ਇੱਕ ਵਾਰ ਫੇਰ ਗੁਣਾ ਪੈਣ ਲੱਗਾ, ਸੁਖਬੀਰ ਸਿੰਘ ਬਾਦਲ ਹੋਰੀ ਇੱਕ ਵਾਰ ਫੇਰ ਪ੍ਰਧਾਨ ਬਣ ਸਕਦੇ ਆ। ਬਾਰਾਂ ਤਰੀਕ ਨੂੰ, ਯਾਨੀ ਕਿ ਆਪਾਂ ਗੱਲ ਕਰਦੇ ਪਰਸੋਂ ਦੀ, ਪਰਸੋਂ ਬਾਰਾਂ ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਅਕਾਲੀ ਦਲ ਦੇ ਡੈਲੀਗੇਟ ਇਜਲਾਸ ਹੋਣਾ। ਉਹਦੇ ਵਿੱਚ ਪਤਾ ਲੱਗਾ ਜੀ ਕਿ ਇਹ ਫੈਸਲਾ ਕੀਤਾ ਜਾਣਾ ਕਿ ਭਾਈ ਪ੍ਰਧਾਨ ਕੌਣ ਬਣਦਾ। ਆਸ ਇਸ ਗੱਲ ਦੀ ਕੀਤੀ ਜਾ ਰਹੀ ਹੈ ਵੀ ਪ੍ਰਧਾਨ ਇੱਕ ਵਾਰੀ ਫਿਰ ਸੁਖਬੀਰ ਨੇ ਬਣ ਜਾਣਾ, ਕਿਉਂਕਿ ਹੋਰ ਅਕਾਲੀ ਦਲ ਦੇ ਕੋਲੇ ਵੀ ਕੋਈ ਜ਼ਬਰਦਸਤ ਚਿਹਰਾ ਹੈ ਨਹੀਂਗਾ। ਆਪਾਂ ਤੁਸੀਂ ਦੱਸੋ ਵੀ ਭਾਈ ਉਹਨਾਂ ਕੋਲ ਕਿਹੜਾ, ਜਾਂ ਜਾਂ ਬਿਕਰਮ ਸਿੰਘ ਮਜੀਠੀਆ, ਉਹ ਘਰ ਦੇ ਵਿੱਚ ਕਈ ਤਰ੍ਹਾਂ ਦੀਆਂ ਗੜਬੜੀਆਂ। ਬਲਵਿੰਦਰ ਸਿੰਘ ਭੂੰਦੜਾ, ਉਹ ਪਹਿਲਾਂ ਹੀ ਕਾਰਜਕਾਰੀ ਪ੍ਰਧਾਨ ਹੈਗੇ ਆ। ਡਾਕਟਰ ਰਣਜੀਤ ਸਿੰਘ ਚੀਮਾ, ਉਹ ਬੁਲਾਰੇ ਹੈਗੇ ਆ ਜੀ, ਸਾਬਕਾ ਮੰਤਰੀ ਆ, ਉਹ ਇਸ ਸਮਰੱਥ ਨਹੀਂ ਹੈਗੇ। ਲੈ ਦੇ ਕੇ ਹੈ ਕੌਣ? ਸੁਖਬੀਰ ਸਿੰਘ ਬਾਦਲ। ਜਾਂ ਤਾਂ ਸੁਖਬੀਰ ਸਿੰਘ ਬਾਦਲ ਹੋਰੀ ਹੀ ਬਣਨਗੇ ਤੇ ਜਾਂ ਫਿਰ ਕੋਈ ਬਿਲਕੁਲ ਅਨਨੋਨ ਬੰਦਾ, ਬਿਲਕੁਲ ਅਣਪਛਾਤਾ ਜਿਹਾ, ਜਿਵੇਂ ਕਿ ਬੀਜੇਪੀ ਕਹਿੰਦੀ ਹੁੰਦੀ ਵੀ ਅਸੀਂ ਤਾਂ ਇਹਨੂੰ ਮੁੱਖ ਮੰਤਰੀ ਬਣਾਉਣ ਲੱਗੇ ਆ, ਵੀ ਬੰਦਾ ਹੈਰਾਨ ਹੀ ਹੋ ਜੇ, ਜਾਂ ਫਿਰ ਉਹਨੂੰ ਮੂਹਰੇ ਲੈ ਕੇ ਆਉਣਗੇ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, Punjab 'ਚ ਕਹਿੰਦੇ ਤਰੱਕੀ ਬਹੁਤ ਜ਼ਿਆਦਾ ਹੋਣ ਲੱਗੀ ਹੈ ਜੀ, Punjab ਦੀਆਂ ਲਿੰਕ ਸੜਕਾਂ ਹੁਣ ਰਿਪੇਅਰ ਹੋਣਗੀਆਂ।
ਦੇਖੋ, ਲਿੰਕ ਸੜਕਾਂ ਨੂੰ ਰਿਪੇਅਰ ਕਰਨਾ ਕੋਈ ਤਰੱਕੀ ਤਾਂ ਨਹੀਂ ਹੈ, ਪਰ ਸਾਡੀਆਂ ਸਰਕਾਰਾਂ ਤਾਂ ਅੱਜ ਕੱਲ੍ਹ ਲੈਟਰੀਨ ਦੀ ਮੁਰੰਮਤ ਕਰਨ ਨਾਲ ਨੀਂਹ ਪੱਥਰ ਰੱਖਣ ਲੱਗ ਪਈਆਂ। ਆਹ ਇੱਕ ਫੋਟੋ ਕਿੰਨੀ ਵੱਡੇ ਪੱਧਰ ਤੇ ਵਾਇਰਲ ਹੋ ਰਹੀ ਆ ਵੀ ਇੱਧਰ ਭਦੌੜ ਦੇ ਵੱਲ ਇੱਕ ਪਿੰਡ ਹੈਗਾ ਤੇ ਉਹ ਜੀ ਸਿੱਖਿਆ ਕ੍ਰਾਂਤੀ ਦੇ ਤਹਿਤ ਤੇ ਕਹਿੰਦੇ ਜੀ Punjab ਦੇ ਮੁੱਖ ਮੰਤਰੀ ਭਗਵੰਤ ਮਾਨ, ਸਿੱਖਿਆ ਮੰਤਰੀ ਤੇ ਹੈਗੇ ਨੇ ਜਿਹੜੇ ਹਰਜੋਤ ਸਿੰਘ ਬੈਂਸ ਤੇ ਇਲਾਕੇ ਦੇ ਐਮ ਐਲ ਏ, ਇਹਨਾਂ ਦੇ ਸਾਂਝੇ ਯਤਨਾਂ ਦੇ ਕਰਕੇ ਤੇ ਸਕੂਲ ਦੇ ਪਖਾਨਿਆਂ ਦਾ ਜਿਹੜੀ ਮੁਰੰਮਤ ਦਾ ਕਹਿੰਦੇ ਜੀ ਕਿ ਇਸ ਵੇਲੇ ਉਦਘਾਟਨ ਕੀਤਾ ਗਿਆ ਇੰਨੀ ਤਰੀਕ ਨੂੰ। ਜਦੋਂ ਲੈਟਰੀਨਾਂ ਨੂੰ ਵੀ ਆਪਾਂ ਲੈਟਰੀਨਾਂ ਦੀ ਮੁਰੰਮਤ ਨੂੰ ਵੀ ਵਿਕਾਸ ਮੰਨੀਏ, ਤਰੱਕੀ ਮੰਨੀਏ, ਤੇ ਫਿਰ ਤਾਂ ਭਾਈ ਲਿੰਕ ਸੜਕਾਂ ਵਾਲੀ ਤਾਂ ਗੱਲ ਹੀ ਬਹੁਤ ਵੱਡੀ ਬਣ ਗਈ ਆ। Punjab ਦੀਆਂ ਲਿੰਕ ਸੜਕਾਂ ਜਿਹੜੀਆਂ ਪਿੰਡਾਂ ਨੂੰ ਪਿੰਡਾਂ ਨਾਲ ਜੋੜਦੀਆਂ, ਉਹਨਾਂ ਦਾ ਸੱਚੀ ਮੁੱਚੀ ਬਹੁਤ ਮਾੜਾ ਹਾਲ ਆ, ਬਹੁਤ ਬੁਰਾ ਹਾਲ ਆ। ਕੋਈ ਉਹਨਾਂ ਦੇ ਵੱਲ ਗੌਰ ਕਰਨ ਵਾਲਾ ਹੈ ਹੀ ਨਹੀਂ, ਕੋਈ ਉਹਨਾਂ ਵੱਲ ਧਿਆਨ ਕਰਨ ਵਾਲਾ ਹੀ ਹੈ ਨਹੀਂ। ਜਦੋਂ ਕਹਿੰਦੇ ਆ, ਕਹਿ ਦਿੰਦੇ ਕੇਂਦਰ ਦੀ ਸਰਕਾਰ ਸਾਡੇ ਪੈਸੇ ਰੋਕੀ ਬੈਠੀ ਆ, ਆਰ ਡੀ ਐਫ ਦਾ ਸੱਤ ਹਜ਼ਾਰ ਕਰੋੜ ਰੋਕਿਆ ਹੋਇਆ। ਪਤਾ ਨਹੀਂ ਉਹ ਆਇਆ ਕਿ ਨਹੀਂ ਆਇਆ ਹਾਲੇ ਤੱਕ, ਪਰ ਇੰਨਾ ਜ਼ਰੂਰ ਪਤਾ ਲੱਗਾ ਵੀ Punjab ਦੀ ਸਰਕਾਰ ਦੇ ਵੱਲੋਂ ਕਹਿ ਦਿੱਤਾ ਗਿਆ ਵੀ ਵੱਖ-ਵੱਖ ਵਿਧਾਇਕਾਂ ਨੂੰ, ਵੱਖ-ਵੱਖ ਅਧਿਕਾਰੀਆਂ ਨੂੰ ਵੀ ਭਾਈ ਜਿਹੜੀਆਂ ਲਿੰਕ ਸੜਕਾਂ ਦੇ ਉੱਤੇ ਕਿੰਨਾ ਬਜਟ ਲੱਗਦਾ ਹੈਗਾ ਉਹਦੀ ਸਾਰੀ ਸੂਚੀ ਸਾਰਣੀ ਬਣਾਈ ਜਾਵੇ, ਉਹਦੇ ਬਾਰੇ ਦੱਸਿਆ ਜਾਵੇ ਤੇ Punjab ਦੀਆਂ ਲਿੰਕ ਸੜਕਾਂ ਦੀ ਮੁਰੰਮਤ ਯਾਨੀ ਕਿ ਪੈਚ ਵਰਕ ਕਹਿ ਲਓ ਜਾਂ ਮੁਰੰਮਤ ਕਹਿ ਲਓ ਜਾਂ ਕਹਿ ਲਈਏ ਮੇਕਅਪ, ਤੇ ਉਹ ਬਹੁਤ ਛੇਤੀ ਸ਼ੁਰੂ ਹੋ ਜਾਣਾ ਜੀ।
ਟਹਿਣਾ ਸਾਹਿਬ, ਵੈਸੇ ਪੈਚ ਵਰਕ ਤਾਂ ਚੰਨੀ ਸਾਹਿਬ ਵੇਲੇ ਵੀ ਬਹੁਤ ਜ਼ਿਆਦਾ ਮਸ਼ਹੂਰ ਹੋਇਆ ਸੀ।
ਆ ਪੈਚ ਵਰਕ ਚੰਨੀ ਸਾਹਿਬ ਦੇ ਵੇਲੇ ਮਸ਼ਹੂਰ ਹੋਇਆ ਸੀਗਾ ਤੇ ਉਦੋਂ ਅਕਾਲੀ ਮਜ਼ਾਕ ਉਡਾਉਂਦੇ ਸੀਗੇ, ਤੇ ਭਾਈ ਹੁਣ ਆਮ ਆਦਮੀ ਪਾਰਟੀ ਇਹ ਕੁਝ ਕਰਦੀ ਤੇ ਹੁਣ ਸਾਰੇ ਮਜ਼ਾਕ ਉਡਾਉਂਦੇ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਇੱਕ ਹੋਰ ਦੁਖਦਾਇਕ ਖਬਰ ਸਾਹਮਣੇ ਆਈ ਹੈ, ਤਿੰਨ ਵਾਰ ਮੰਤਰੀ ਰਹੇ ਅਕਾਲੀ ਆਗੂ ਰਣਧੀਰ ਸਿੰਘ ਚੀਮਾ, ਉਹਨਾਂ ਦੀ ਮੌਤ ਹੋ ਗਈ ਹੈ ਜੀ।
ਹਾਂ ਬਿਲਕੁਲ ਜੀ, ਰਣਧੀਰ ਸਿੰਘ ਚੀਮਾ ਸਾਹਿਬ ਦੀ ਉਮਰ ਵੀ ਮੇਰਾ ਖਿਆਲ ਵੀ ਛਿਆਨਵੇਂ ਸਤਾਨਵੇਂ ਸਾਲ ਸੀ ਤੇ ਲੰਘੇ ਕੱਲ੍ਹ ਉਹਨਾਂ ਦੀ ਮੌਤ ਹੋ ਗਈ ਆ। ਦੁੱਖ ਹੋਇਆ, ਚਲੋ ਬੰਦੇ ਦੀ ਉਮਰ ਜਿੰਨੀ ਮਰਜ਼ੀ ਹੋਵੇ ਤੇ ਪਰਿਵਾਰਕ ਮੈਂਬਰਾਂ ਦੇ ਲਈ ਉਹ ਹਰ ਬੰਦਾ ਹੀ ਆਪਦੇ ਪਰਿਵਾਰਕ ਜੀਆਂ ਲਈ ਬੜਾ ਮੁੱਲਵਾਨ ਹੁੰਦਾ, ਬੜਾ ਕੀਮਤੀ ਹੁੰਦਾ, ਬੜਾ ਪਿਆਰਾ ਹੁੰਦਾ। ਸੋ ਇਹਨਾਂ ਦੇ ਪਰਿਵਾਰ ਨੂੰ ਦੁੱਖ ਪਹੁੰਚਿਆ ਹੋਊਗਾ, ਇਸ ਗੱਲ ਦਾ ਸਾਨੂੰ ਅਹਿਸਾਸ ਆ। ਸੋ ਇਹ ਦੁਨੀਆ ਤੋਂ ਚਲੇ ਗਏ ਜੀ। ਇਹ ਤਿੰਨ ਵਾਰ ਮੰਤਰੀ ਰਹੇ ਜੀ ਵੱਖ-ਵੱਖ ਵਜ਼ਾਰਤਾਂ ਦੇ ਵਿੱਚ। ਅਕਾਲੀ ਦਲ ਦੇ ਸੀਨੀਅਰ ਆਗੂਆਂ ਦੇ ਵਿੱਚੋਂ ਇੱਕ ਸੀ। ਸੋ ਅਕਾਲੀ ਦਲ ਦੇ ਉੱਤੇ ਜਦੋਂ ਮੰਦੜਾ ਵੇਲਾ ਚੱਲਦਾ ਤੇ ਉਦੋਂ ਉਹਨਾਂ ਦਾ ਇੱਕ ਹੋਰ ਸ਼ਖਸ ਚਲਾ ਜਾਣਾ, ਭਾਵੇਂ ਬਜ਼ੁਰਗ ਹੀ ਸੀ ਤੇ ਨਹੀਂ ਸਰਗਰਮ ਸੀਗਾ, ਤੇ ਪਰ ਇਹ ਇੱਕ ਝਟਕੇ ਵਾਲੀ ਗੱਲ ਹੈਗੀ ਆ।
ਜੀ। ਤੇ ਟਹਿਣਾ ਸਾਹਿਬ, Punjab ਦੇ ਵਿੱਚ ਹੁਣ ਮਨੋਰੰਜਨ ਜਗਤ ਦੀ ਗੱਲ ਵੀ ਕਰ ਲਈਏ ਜੀ, ਕੋਈ ਗਾਣੇ ਗੁਣੇ ਨਵੇਂ ਆ ਰਹੇ ਨੇ, ਮਨੋਰੰਜਨ ਜਗਤ ਕਿਵੇਂ ਹੈ?
ਦੇਖੋ ਜੀ, ਅੱਜ Punjab ਦੇ ਵਿੱਚ ਫਿਲਮ ਰਿਲੀਜ਼ ਹੋ ਗਈ ਆ ਅਕਾਲ, ਗਿੱਪੀ ਗਰੇਵਾਲ ਦੀ ਫਿਲਮ ਆ ਅਕਾਲ। ਫਿਲਮ ਬਹੁਤ ਸੋਹਣੀ ਆ, ਜਿੰਨਾ ਕੁ ਮੈਂ ਲੋਕਾਂ ਤੋਂ ਸੁਣਿਆ ਜਿਹੜੇ ਕਿ ਪ੍ਰੀਮੀਅਰ ਦੇਖ ਕੇ ਆਏ ਸੀ ਚੰਡੀਗੜ੍ਹ ਦੇ ਵਿੱਚ ਪੱਤਰਕਾਰ ਭਾਈਚਾਰਾ ਜਾਂ ਹੋਰ ਲੋਕ, ਉਹ ਮੈਂ ਤਾਂ ਹਾਲੇ ਦੇਖ ਕੇ ਆਉਣੀ ਹੈ, ਮੈਂ ਅੱਜ ਦੇਖ ਕੇ ਆਊਂਗਾ। ਤੇ ਪਰ ਗੱਲ ਇਹ ਜੀ ਕਿ ਇਹ ਫਿਲਮ ਬਹੁਤ ਸੋਹਣੀ ਦੱਸੀ ਜਾ ਰਹੀ ਆ। ਦੂਜੀ ਗੱਲ ਇਹ ਵੀ ਕੁਝ ਕੁ ਲੋਕ ਇਹ ਗੱਲ ਕਹਿੰਦੇ ਵੀ ਭਾਈ ਇਹ ਇਹਦਾ ਵਿਰੋਧ ਵੀ ਕਰਦੇ ਆ ਵੀ ਭਾਈ ਇਹ ਤਾਂ ਸਿੱਖ ਪਾਤਰ, ਸਿੱਖ ਇਤਿਹਾਸਕ ਪਾਤਰ ਨਹੀਂ ਹੈਗੇ, ਇਹ ਜੀ ਇੱਦਾਂ ਪੇਸ਼ ਕੀਤੇ ਆ। ਮੈਂ ਨਾ ਇਸ ਗੱਲ ਤੇ ਕਦੇ ਕਦੇ ਹੈਰਾਨ ਹੁੰਦਾ ਵੀ ਹਰ ਗੱਲ ਤੇ ਕਿੰਤੂ ਨਹੀਂ ਹੋਣੀ ਚਾਹੀਦੀ।
ਦੇਖੋ ਗੱਲ ਇਹ ਵੀ ਉਹ ਤਾਂ ਕੋਈ ਸਿੱਖ ਇਤਿਹਾਸ ਦਾ ਪਾਤਰ ਹੀ ਹੈ ਨੀਗਾ। ਅਕਾਲ ਸਿੰਘ ਤਾਂ ਇੱਕ ਸਧਾਰਨ ਵਿਅਕਤੀ ਆ, ਨਾ ਉਹਦਾ ਕੋਈ ਸਿੱਖ ਇਤਿਹਾਸ 'ਚ ਨਾਂ, ਨਾ ਉਹ ਗੁਰੂਆਂ ਨਾਲ ਸੰਬੰਧਿਤ ਆ। ਉਹ ਤਾਂ ਇੱਕ ਪਾਤਰ ਆ, ਇੱਕ ਕਰੈਕਟਰ ਆ। ਉਹਨੇ ਦਾੜ੍ਹੀ ਲਾ ਕੇ ਤੇ ਉਹਦੇ ਦਾ ਜੋ ਵੀ ਕਰਕੇ ਉਹਨਾਂ ਦੀ ਫਿਲਮ ਬਣਾਈ ਤੇ ਉਹ ਫਿਲਮ ਕਮਰਸ਼ੀਅਲ ਤੌਰ ਤੇ ਬਣਾਈ ਆ। ਸੁਨੇਹਾ ਸੋਹਣਾ ਦਿੰਦੀ ਆ ਵੀ ਭਾਈ ਸਿੱਖ ਆ ਜਿਹੜੇ ਉਹ ਝੁਕਦੇ ਨਹੀਂ, ਉਹ ਅੜਦੇ ਆ, ਉਹ ਪਰਵਾਹ ਨਹੀਂ ਕਰਦੇ ਤੇ ਉਹ ਭਾਈ ਜ਼ੁਲਮ ਦੇ ਖਿਲਾਫ ਲੜਦੇ ਆ। ਹੁਣ ਜੇ ਆਪਾਂ ਇਹ ਗੱਲ ਕਹੀਏ ਵੀ ਭਾਈ ਬੰਦਾ, ਜੇ ਉਦਾਹਰਨ ਦੇ ਤੌਰ ਤੇ ਮੈਂ ਕਹਿਣਾ, ਹੁਣ ਤਰਸੇਮ ਜੱਸੜ ਦੀ ਫਿਲਮ ਆ ਰਹੀ ਹੈ ਗੁਰੂ ਨਾਨਕ ਜਹਾਜ਼, ਉਹਦੀ ਬੜੀ ਚਰਚਾ ਹੋਊਗੀ। ਉਹਦੇ ਵਿੱਚ ਆਪਾਂ ਇਹ ਗੱਲ ਕਹਿੰਦੇ ਆ ਕਿ ਭਾਈ ਤਰਸੇਮ ਜੱਸੜ ਨੇ ਅਸਲੀ ਦਾੜ੍ਹੀ ਲਾਈ ਆ, ਅਸਲੀ ਦਾੜ੍ਹੀ ਆ ਉਹਦੇ, ਬਹੁਤ ਵਧੀਆ ਗੱਲ ਆ। ਪਰ ਫਿਲਮ ਤੋਂ ਬਾਅਦ ਜਦੋਂ ਉਹਨੇ ਅਗਲੇ ਕਿਰਦਾਰ ਲਈ ਕਟਾ ਲਈ, ਫਿਰ ਉਹਨੂੰ ਵੀ ਤਾਂ ਗਾਲਾਂ ਪੈਣੀਆਂ। ਕਲਾਕਾਰ ਨੂੰ ਆਪਾਂ ਕਲਾਕਾਰ ਹੀ ਰਹਿਣ ਦੀ ਗੱਲ ਇਹ ਆ, ਕਲਾਕਾਰ ਨੂੰ ਕਲਾਕਾਰ ਰਹਿਣ ਦੇਣਾ ਚਾਹੀਦਾ, ਕਲਾਕਾਰ ਨੂੰ ਇੱਕ ਕੱਟੜਤਾ ਦੇ ਵਿੱਚ ਨਹੀਂ ਬੰਨ੍ਹਣਾ ਚਾਹੀਦਾ। ਹੁਣ ਆਪਾਂ ਕਹੀਏ ਵੀ ਕੱਲ੍ਹ ਨੂੰ ਕਿਸੇ ਨੇ ਅਪਾਹਜ ਦਾ ਰੋਲ ਕਰਨਾ ਹੋਵੇ ਤੇ ਆਪਾਂ ਕਹੀਏ ਵੀ ਪਹਿਲਾਂ ਤੂੰ ਅਸਲੀ ਲੱਤ ਦੀ ਲੱਤ ਤੁੜਵਾ ਕੇ ਆ, ਆਪਾਂ ਫਿਰ ਇਹ ਗੱਲ ਕਵਾਂਗੇ। ਜੇ ਕੱਲ੍ਹ ਨੂੰ ਕਿਸੇ ਨੇ ਹਿਜੜੇ ਦਾ ਰੋਲ ਕਰਨਾ ਹੋਵੇ, ਆਪਾਂ ਕਹਾਂਗੇ ਪਹਿਲਾਂ ਮਹੰਤਾਂ ਦੇ ਵਿੱਚ ਰਹਿਣ ਲੱਗ ਜਾ। ਸੋ ਇਸ ਤਰੀਕੇ ਦੀ ਗੱਲ ਆ। ਮੇਰਾ ਖਿਆਲ ਆ ਵੀ ਇਹ ਤਾਂ ਬੇਲੋੜਾ ਵਿਰੋਧ ਆ, ਪਰ ਫਿਲਮ ਬਹੁਤ ਸੋਹਣੀ ਹੈ ਜਿੰਨੇ ਕੁ ਲੋਕਾਂ ਕੋਲ ਮੈਂ ਸੁਣਿਆ ਜੀ।
ਜੀ ਬਿਲਕੁਲ ਸਹੀ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।